ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਅਠਾਰਾਂ ਬ੍ਰੈਸਟ ਦੀਆਂ ਕਾਟਾਂ ਦੱਸਾਂਗੇ। ਦੇਖੋ ਜੀ, ਇਹ ਆਪਣਾ ਲਾਈਨਿੰਗ ਵਾਲਾ ਸੂਟ ਆਗਾ, ਇਹਦੀ ਆਪਣੀ ਲਾਈਨਿੰਗ ਅਟੈਚ ਕੀਤੀ ਹੋਈ ਹੈ। ਦੇਖੋ, ਲਾਈਨਿੰਗ ਅਟੈਚ ਕਰਨੀ ਆਪਣੀ ਪਹਿਲਾਂ ਵੀਡੀਓ 'ਚ ਦੱਸੀ ਵੀ ਹੋਈ, ਅੱਜ ਮੈਂ ਤੁਹਾਨੂੰ ਦੁਬਾਰਾ ਵੀ ਦੱਸ ਦਿੰਨੀ ਆ। ਲਾਈਨਿੰਗ ਆਪਾਂ ਨਾ ਹਮੇਸ਼ਾ ਧੋ ਕੇ ਵਾਸ਼ ਕਰਨ ਤੋਂ ਬਾਅਦ ਆਪਾਂ ਅਟੈਚ ਕਰਨੀ ਆ। ਅਟੈਚ ਕਿੱਦਾਂ ਕਰਨੀ ਆ? ਦੇਖੋ, ਆਪਾਂ ਕਮੀਜ਼ ਦੀ ਲੰਬਾਈ ਤੇ ਚੌੜਾਈ ਲਾ ਲੈਣੀ ਆ। ਕਮੀਜ਼ ਦਾ ਘੇਰਾ ਵੀ ਆਪਾਂ ਚਾਰ ਇੰਚ ਜ਼ਿਆਦਾ ਰੱਖਣਾ ਤੇ ਕਮੀਜ਼ ਦੀ ਲੰਬਾਈ ਵੀ ਜਿੰਨੀ ਆਪਣੀ ਤਿਆਰ ਆ ਉਦੋਂ ਚਾਰ ਇੰਚ ਜ਼ਿਆਦਾ ਰੱਖ ਕੇ ਆਪਾਂ ਕਮੀਜ਼ ਦੀ ਕਰ ਲੈਣੀ ਆ ਕਟਿੰਗ। ਕਮੀਜ਼ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਕਮੀਜ਼ ਦੇ ਪੱਲੇ ਨੂੰ ਲਾਈਨਿੰਗ ਦੇ ਉੱਪਰ ਧਰ ਕੇ ਕੱਟ ਕਰ ਲੈਣਾ। ਕਟਿੰਗ ਕਰਨ 'ਚ ਆਪਾਂ ਇਹ ਨਹੀਂ ਵੀ ਇੱਕ ਇੰਚ ਜ਼ਿਆਦਾ ਰੱਖਣਾ, ਦੋ ਇੰਚ ਜ਼ਿਆਦਾ ਰੱਖਣਾ, ਬਸ ਆਪਾਂ ਕੈਂਚੀ ਬਿਲਕੁਲ ਬਰਾਬਰ ਨਹੀਂ, ਕੈਂਚੀ ਆਪਾਂ ਬਾਹਰ ਰੱਖ ਕੇ ਚਲਾਉਣੀ ਹੈਗੀ। ਲਾਈਨਿੰਗ ਆਪਾਂ ਨੂੰ ਕਦੇ ਵੀ ਜ਼ਿਆਦਾ ਨਹੀਂ ਕਟਿੰਗ ਕਰਨੀ ਚਾਹੀਦੀ, ਫਿਰ ਆਪਾਂ ਨੂੰ ਸਿਲਾਈ ਕਰਨ 'ਚ ਵੀ ਪ੍ਰੋਬਲਮ ਆਉਂਦੀ ਆ ਤੇ ਪਲੇਟਸ ਪਾਉਣ 'ਚ ਵੀ। ਆ ਦੇਖੋ ਜੀ, ਆਪਣੀ ਬਿਲਕੁਲ ਵੀ ਲਾਈਨਿੰਗ ਜ਼ਿਆਦਾ ਨਹੀਂ, ਜਿਹੜੀ ਹਲਕੀ ਜਿਹੀ ਇੱਕ ਮਤਲਬ ਕਿ ਇੱਕ ਅੱਧਾ ਪੈਰ ਜ਼ਿਆਦਾ ਹੁੰਦੀ ਆ, ਉਹ ਦੇਖੋ ਐਦਾਂ ਪ੍ਰੈਸ ਕਰ ਲਓ। ਆ ਜਿਵੇਂ ਇੰਨੀ ਕੁ ਜ਼ਿਆਦਾ ਆਪਣੀ ਹਲਕੀ ਜਿਹੀ, ਇਹਨੇ ਨਾ ਇੱਥੇ ਇਕੱਠੀ ਹੋ ਜਾਣਾ। ਠੀਕ ਆ ਜੀ। ਹੁਣ ਇਹਨੂੰ ਲਾਈਨਿੰਗ ਨੂੰ ਆਪਾਂ ਵੱਡੇ ਵਖੇ ਦੇ ਨਾਲ ਸਾਰੇ ਕਮੀਜ਼ ਦੇ ਨਾਲ ਇਦਾਂ ਅਟੈਚ ਕਰ ਲਿਆ। ਲਾਈਨਿੰਗ ਆਪਾਂ ਤਰਪਾਈ ਤੋਂ ਦੋ ਢਾਈ ਜਾਂ ਤਿੰਨ ਇੰਚ ਉੱਚੀ ਰੱਖਣੀ ਹੁੰਦੀ ਹੈ ਜੀ। ਇਸ ਤਰ੍ਹਾਂ ਆਪਾਂ ਪਹਿਲਾਂ ਇੱਥੇ ਫੋਲਡ ਕਰਕੇ ਲੇੜ ਮਾਰ ਕੇ ਸਿਲਾਈ ਲਾ ਕੇ ਫੇਰ ਆਪਾਂ ਇਹਨੂੰ ਅਟੈਚ ਕੀਤਾਗਾ। ਠੀਕ ਹੈ ਜੀ। ਆ ਦੇਖੋ, ਹੁਣ ਇਹਨੂੰ ਕਿੱਦਾਂ ਮਰਜ਼ੀ ਮਾਰਕਿੰਗ ਕਰ ਲਓ, ਕਿੱਦਾਂ ਮਰਜ਼ੀ ਇਹਦੀ ਸਿਲਾਈ ਕਰ ਲਓ, ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਦੇਖੋ ਜੀ, ਕੱਪੜੇ ਨੂੰ ਇਦਾਂ ਆਪਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰਕੇ ਰੱਖ ਲੈਣਾ। ਦੇਖੋ, ਮੈਨੂੰ ਆਦਤ ਹੈ ਮੈਂ ਦੋਵੇਂ ਪੱਲੇ ਇਕੱਠੇ ਰੱਖਦੀ ਆ, ਚਾਹੇ ਤੁਸੀਂ ਬੈਕ ਵਾਲਾ ਪੱਲਾ ਨੀਚੇ ਰੱਖ ਕੇ ਇਕੱਲਾ ਫੋਲਡ ਕਰ ਲਓ, ਫਿਰ ਉੱਪਰ ਤੁਸੀਂ ਬੈਕ ਫਰੰਟ ਵਾਲਾ ਰੱਖ ਲਓ, ਇਹ ਤੁਹਾਡੀ ਮਰਜ਼ੀ ਹੈ। ਜਿਹਦੇ ਨਾ ਨੈਕ ਤੇ ਵਰਕ ਹੋਇਆ ਹੋਇਆ, ਉਹ ਦੇਖੋ ਜਿਵੇਂ ਹੁਣ ਆਹ ਮੇਨ ਚੀਜ਼ ਆ ਗਈ, ਇਹ ਆਪਣੀ ਨਾ ਆਹ ਵਾਲੇ ਪੁਆਇੰਟ ਨੂੰ ਆਪਾਂ ਵਰਕ ਨੂੰ ਆਹ ਵਾਲੇ ਵਰਕ ਦੇ ਨਾਲ ਬਿਲਕੁਲ ਮਿਲਾ ਕੇ ਰੱਖਣਾ। ਇੱਧਰ ਜੇ ਕੱਪੜਾ ਵੱਧਦਾ ਘਟਦਾ ਉਹਦੀ ਕਟਿੰਗ ਕਰ ਦਿਓ। ਇੱਥੋਂ ਵੀ ਸਾਰਾ ਆਪਾਂ ਚੈੱਕ ਕਰਨਾ ਵੀ ਜਿਹੜਾ ਆਪਣਾ ਗਲੇ ਤੇ ਵਰਕ ਹੋਇਆ ਹੋਇਆ ਇਹ ਬਰਾਬਰ ਆਗਾ। ਠੀਕ ਆ ਜੀ। ਆਹ ਲਓ, ਇਹ ਹੋ ਗਿਆ ਆਪਣਾ ਸੂਟ ਫੋਲਡ ਕਰਕੇ ਆਪਾਂ ਕੱਪੜੇ ਦੀ ਤਹਿ ਲਾ ਕੇ ਰੱਖ ਲਈ। ਹੁਣ ਆਪਾਂ ਤੁਹਾਨੂੰ ਕਾਟਾਂ ਦੱਸਾਂਗੇ। ਆ ਦੇਖੋ ਜੀ, ਇਦੋਂ ਲੰਬਾਈ ਚੌੜਾਈ ਤੋਂ ਬਾਅਦ ਤਹਿ ਮਾਰਨ ਤੋਂ ਬਾਅਦ ਆਪਾਂ ਕਰ ਰੱਖਣਾ ਹੁੰਦਾ ਇਹਦਾ ਤੀਰਾ। ਦੇਖੋ, ਇਹ ਜਿਨ੍ਹਾਂ ਦਾ ਸੂਟ ਆਗਾ ਉਹਨਾਂ ਦਾ ਮਤਲਬ ਕਿ ਸੂਟ ਦੀ ਇਹ ਪ੍ਰੋਬਲਮ ਆ ਗਈ, ਉਹਨਾਂ ਨੇ ਇਹ ਕਿਹਾ ਗਾ ਵੀ ਸਾਡੇ ਨਾ ਮਤਲਬ ਕਿ ਆਹ ਵਾਲੀ ਚੀਜ਼ 'ਚ ਤੀਰੇ ਨੂੰ ਖਿੱਚ ਪੈਂਦੀ ਹੈਗੀ, ਤੀਰੇ ਨੂੰ ਖਿੱਚ ਪੈਂਦੀ ਆ। ਅਠਾਰਾਂ ਬ੍ਰੈਸਟ ਦਾ ਇਹ ਸੂਟ ਹੈਗਾ ਤੇ ਉਹ ਤੀਰੇ ਨੂੰ ਖਿੱਚ ਕਿਉਂ ਪੈਂਦੀ ਆ? ਦੇਖੋ, ਮੈਨੂੰ ਕਮੈਂਟ ਵੀ ਆਉਂਦੇ ਹੁੰਦੇ ਆ ਵੀ ਦੀਦੀ ਸਾਡੇ ਤੀਰੇ ਨੂੰ ਖਿੱਚ ਪੈਂਦੀ ਹੈ ਜਾਂ ਸਾਡੇ ਤੀਰੇ 'ਚ ਢਿੱਲ ਆਉਂਦੀ ਆ। ਦੇਖੋ, ਇਹਨਾਂ ਦੇ ਤੀਰੇ ਨੂੰ ਖਿੱਚ ਤਾਂ ਪੈਂਦੀ ਆ। ਦੇਖੋ, ਜਿਹੜਾ ਇਹਨਾਂ ਦਾ ਪਿਛਲਾ ਗਲਾ ਇਹ ਸਾਢੇ ਤਿੰਨ ਇੰਚ ਤਿਆਰ ਆ, ਜਿਹੜਾ ਫਰੰਟ ਵਾਲਾ ਗਲਾ ਇਹ ਦੇਖੋ ਹੈਗਾ ਤਕਰੀਬਨ ਸਾਢੇ ਚਾਰ ਜਾਂ ਪੰਜ ਇੰਚ। ਪਿਛਲਾ ਗਲਾ ਵੀ ਛੋਟਾ ਤੇ ਫਰੰਟ ਵਾਲਾ ਗਲਾ ਵੀ ਛੋਟਾ। ਤੇ ਜਿਹੜਾ ਇਹਨਾਂ ਦਾ ਤੀਰਾ ਦੇਖੋ ਆਪਾਂ ਅੱਧਾ ਅੱਧਾ ਇੰਚ ਬਾਹਰ ਰੱਖ ਕੇ ਕਰਾਂਗੇ। ਤੀਰਾ ਇਹਨਾਂ ਦਾ ਛੇ ਇੰਚ ਤੋਂ ਵੀ ਘੱਟ ਕਟਿੰਗ ਹੋਈ ਹੋਈ ਆ, ਤੀਰੇ ਦੀ ਕਟਿੰਗ ਘੱਟ ਹੋਈ ਹੋਈ ਆ, ਤਾਂ ਕਰਕੇ ਦੇਖੋ ਜੀ ਤੀਰੇ ਦੀ ਕਟਿੰਗ ਵੀ ਘੱਟ ਆ, ਚੌੜਾਈ ਵੀ ਘੱਟ ਆ ਤੇ ਗਲੇ ਵੀ ਉਹ ਨੇ ਛੋਟੇ ਨੇ। ਹੁਣ ਆਪਾਂ ਚਲੋ ਜੀ ਹੁਣ ਤੈਨੂੰ ਦੱਸਦੇ ਆ ਵੀ ਅਠਾਰਾਂ ਬ੍ਰੈਸਟ ਦੇ ਵਿੱਚ ਆਪਾਂ ਤੀਰਾ ਕਿੰਨਾ ਰੱਖਣਾ। ਦੇਖੋ ਜੀ ਅਠਾਰਾਂ ਬ੍ਰੈਸਟ ਦੇ ਵਿੱਚ ਜੇ ਤੁਹਾਡਾ ਨਾਰਮਲ ਸੱਤ ਇੰਚ ਤੱਕ ਗਲਾ ਗਾ ਤਾਂ ਤੁਸੀਂ ਤੀਰਾ ਰੱਖਣਾ ਛੇ ਇੰਚ। ਜੇ ਤੁਸੀਂ ਜਿੰਨਾ ਉਹ ਗਲੇ ਆਪਾਂ ਤੁਹਾਨੂੰ ਦਿਖਾਏ ਨੇ ਉਹਨਾਂ ਨੇ ਉਨੇ ਕੀ ਗਲੇ ਪਾਉਣੇ ਨੇ, ਆਪਾਂ ਫੇਰ ਇਹਦਾ ਤੀਰਾ ਰੱਖਾਂਗੇ ਦੇਖੋ ਜੀ ਸਾਢੇ ਛੇ ਇੰਚ। ਹੁਣ ਆਪਾਂ ਤੀਰਾ ਰੱਖਾਂਗੇ ਇੱਥੇ ਸਾਢੇ ਛੇ। ਨੀਚੇ ਨੂੰ ਆਪਾਂ ਮੋਢਾ ਰੱਖਣਾ ਦੇਖੋ ਜੀ ਸਾਢੇ ਸੱਤ ਇੰਚ। ਠੀਕ ਆ ਜੀ, ਸਾਢੇ ਛੇ ਇੰਚ ਤੀਰਾ, ਸਾਢੇ ਸੱਤ ਇੰਚ ਮੋਢਾ। ਤੇ ਆਪਾਂ ਇੱਥੋਂ ਸਾਢੇ ਛੇ ਕੀਤਾ, ਇੱਥੋਂ ਆ ਕੇ ਆਪਾਂ ਅੱਧਾ ਇੰਚ ਘਟਾ ਦੇਣਾ, ਇੱਥੋਂ ਆਪਾਂ ਜੀ ਕਰ ਦੇਣਾ ਛੇ। ਠੀਕ ਹੈ ਜੀ, ਇਹਦਾ ਬਣਾ ਲੈਣਾ ਆਪਾਂ ਇਸ ਤਰ੍ਹਾਂ ਬਾਕਸ। ਲਓ ਜੀ, ਇਹ ਬਾਕਸ ਬਣਾਉਣ ਤੋਂ ਬਾਅਦ ਹੁਣ ਆਪਾਂ ਮੋਢੇ 'ਚ ਕਾਟ ਪਾਉਣੀ ਆ ਤੀਰੇ 'ਚ, ਆਹ ਵਾਲੇ ਹਿੱਸੇ 'ਚ ਅੱਧਾ ਇੰਚ ਇੱਥੇ ਤੇ ਅੱਧਾ ਇੰਚ ਦੇਖੋ ਆਪਾਂ ਇੱਥੇ ਕਾਟ ਪਾ ਲਈ, ਅੱਧਾ ਇੰਚ ਆਪਾਂ ਇੱਥੋਂ ਘਟਾ ਲਿਆ। ਹੁਣ ਆਪਾਂ ਪਾਵਾਂਗੇ ਮੋਢੇ ਦੀ ਗਲਾਈ ਦੇਣ ਵਾਸਤੇ ਕਾਟ। ਫਰੰਟ ਵਾਲੀ ਕਾਟ ਪਾਉਣੀ ਆ ਦੇਖੋ ਜੀ ਇੱਕ ਇੰਚ ਤੇ, ਤੇ ਬੈਕ ਵਾਲੀ ਕਾਟ ਪਾਉਣੀ ਹੈਗੀ ਆਪਾਂ ਦੋ ਇੰਚ ਤੇ। ਠੀਕ ਹੈ ਜੀ, ਜਿਹੜੀ ਆਪਾਂ ਇਹਨੂੰ ਗਲਾਈ ਦੇਣੀ ਆ ਉਹ ਦੇਣੀ ਆ ਆਪਾਂ ਬ੍ਰੈਸਟ ਦਾ ਨਾਪ ਰੱਖਣ ਤੋਂ ਬਾਅਦ। ਇਹਨਾਂ ਦੀ ਬ੍ਰੈਸਟ ਹੈਗੀ ਆ ਦੇਖੋ ਜੀ ਅਠਾਰਾਂ ਇੰਚ, ਅਠਾਰਾਂ ਦਾ ਹਾਫ ਹੋ ਗਿਆ ਨੌ ਇੰਚ। ਆਪਾਂ ਨੌ ਦਾ ਕਰ ਲੈਣਾ ਹਾਫ। ਠੀਕ ਹੈ ਜੀ, ਜਿੰਨਾ ਆਇਆ ਆਪਾਂ ਇੱਥੇ ਨਿਸ਼ਾਨ ਲਾ ਲੈਣਾ, ਉਸ ਤੋਂ ਬਾਅਦ ਆਪਾਂ ਨਿਸ਼ਾਨ ਲਾਉਣਾ ਪੰਜ ਇੰਚ ਤੇ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਦੇ ਦੇਣੀ ਆ ਗਲਾਈ। ਲਓ ਜੀ, ਆ ਪੈ ਗਈਆਂ ਆਪਣੀਆਂ ਮੋਢੇ ਦੀਆਂ ਕਾਟਾਂ। ਹੁਣ ਇਸ ਤੋਂ ਬਾਅਦ ਆਪਾਂ ਰੱਖਣੀ ਆ ਜੀ ਸਾਈਡ ਸਿਲਾਈ। ਦੇਖੋ ਸਾਈਡ ਸਿਲਾਈ ਰੱਖਣੀ ਆ ਆਪਾਂ ਇਹਨਾਂ ਦੀ ਬਾਈ ਇੰਚ। ਠੀਕ ਹੈ ਜੀ, ਉੱਪਰਲੀ ਸਿਲਾਈ ਲੱਗਣ ਤੋਂ ਬਾਅਦ ਇਹਨੇ ਸਾਢੇ ਇੱਕੀ ਇੰਚ ਤਿਆਰ ਰਹਿ ਜਾਣਾ। ਇਹਨਾਂ ਦੀ ਕਮਰ ਰੱਖਣੀ ਆਪਾਂ ਦੇਖੋ ਜੀ ਸਾਢੇ ਚੌਦਾਂ ਇੰਚ ਤੇ। ਠੀਕ ਹੈ ਜੀ, ਸਾਢੇ ਚੌਦਾਂ ਇੰਚ ਤੇ ਕਮਰ ਦਾ ਨਿਸ਼ਾਨ, ਬਾਈ ਇੰਚ ਤੇ ਲਾਇਆ ਆਪਾਂ ਹਿੱਪ ਦਾ ਨਿਸ਼ਾਨ। ਹੁਣ ਦੇਖੋ ਅਠਾਰਾਂ ਇੰਚ ਇਹਨਾਂ ਦੀ ਬ੍ਰੈਸਟ ਆ ਗਈ ਤੇ ਪੰਦਰਾਂ ਇੰਚ ਹੈਗੀ ਹੈ ਇਹਨਾਂ ਦੀ ਕਮਰ। ਠੀਕ ਹੈ ਜੀ, ਪੰਦਰਾਂ ਇੰਚ ਕਮਰ ਆ ਗਈ ਤੇ ਪੰਦਰਾਂ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਨਾਗਾ, ਚਾਹੇ ਤੁਸੀਂ ਇੱਕ ਜਿੰਨਾ ਤੁਸੀਂ ਪਲੇਟ ਦੇ ਵਿੱਚ ਡੂੰਘਾਈ ਦੇਣੀ ਆ ਉਨਾ ਪਲੱਸ ਕਰ ਲਓ। ਇੱਕ ਇੰਚ ਡੂੰਘਾਈ ਦਵੋਗੇ ਤਾਂ ਇੱਕ ਇੰਚ ਕਰੋ, ਅੱਧਾ ਇੰਚ ਡੂੰਘਾਈ ਦੇਣੀ ਆ ਤਾਂ ਅੱਧਾ ਇੰਚ। ਠੀਕ ਹੈ ਜੀ, ਉਹ ਆਪਾਂ ਇਹਦੇ ਵਿੱਚ ਪਲੱਸ ਕਰਕੇ ਨਿਸ਼ਾਨ ਲਾਉਣਾਗਾ। ਆਪਾਂ ਦੇਖੋ ਜੀ ਇੱਕ ਇੰਚ ਪਲੱਸ ਕਰਕੇ ਇੱਥੇ ਨਿਸ਼ਾਨ ਲਾ ਲਿਆ। ਹੁਣ ਇਹਨਾਂ ਦੀ ਦੇਖੋ ਆਪਾਂ ਲਾਉਣਾ ਨਿਸ਼ਾਨ ਹਿੱਪ ਦਾ। ਹਿੱਪ ਹੈਗੀ ਆ ਦੇਖੋ ਇਹਨਾਂ ਦੀ ਅਠਾਰਾਂ ਇੰਚ, ਜਿੰਨੀ ਇਹਨਾਂ ਦੀ ਬ੍ਰੈਸਟ ਆ ਉਨੀ ਹਿੱਪ ਆ ਗਈ। ਹਿੱਪ ਦਾ ਆਪਾਂ ਨਿਸ਼ਾਨ ਅਠਾਰਾਂ ਇੰਚ ਤੇ ਲਾ ਦੇਣਾ, ਉਨੇ ਹੀ ਰੱਖਣਾ, ਕੁਝ ਵੀ ਵਧਾਉਣਾ ਘਟਾਉਣਾ ਨਹੀਂ। ਇੱਕ ਆ ਹੋ ਗਿਆ ਨਿਸ਼ਾਨ, ਇੱਕ ਆ ਹੋ ਗਿਆ ਜੀ, ਇੱਕ ਆ, ਇੱਕ ਆਪਾਂ ਹੋਰ ਲਾਵਾਂਗੇ, ਲਾਵਾਂਗੇ ਆਪਾਂ ਢਾਈ ਇੰਚ ਤੇ। ਜ਼ਿਆਦਾ ਹੈਵੀ ਸਾਈਜ਼ 'ਚ ਆਪਾਂ ਤਿੰਨ ਤੇ ਲਾਉਣਾ ਇਹ। ਇਹਨੂੰ ਆਪਾਂ ਇੱਥੋਂ ਵੀ ਇਹ ਨਾ ਅਠਾਰਾਂ, ਜਿੰਨੀ ਤੁਹਾਡੀ ਬ੍ਰੈਸਟ ਆ ਉਨਾ ਹੀ ਹੋਣਾ ਚਾਹੀਦਾ ਅਠਾਰਾਂ। ਇਹਨੂੰ ਆਪਾਂ ਇਦਾਂ ਸਿੱਧਾ ਮਿਲਾ ਲਓ। ਹੁਣ ਆਪਾਂ ਜਿਹੜੀ ਫਿਟਿੰਗ ਦੀ ਨਿਸ਼ਾਨੀ ਲਾਉਣੀ ਹੈਗੀ, ਇਹ ਆਪਾਂ ਸਕੇਲ ਨਾਲ ਲਾਉਣੀ ਆ ਇਸ ਤਰ੍ਹਾਂ। ਆ ਦੇਖੋ, ਆਪਾਂ ਇਹਨੂੰ ਇਹਦੇ ਨਾਲ ਮਿਲਾਉਣਾ, ਐਦਾਂ ਨਹੀਂ ਮਿਲਾਉਣਾ। ਚਾਹੇ ਤੁਸੀਂ ਪਹਿਲਾਂ ਇਦਾਂ ਮਿਲਾਉਣਾ ਮਿਲਾ ਸਕਦੇ ਹੋ, ਪਰ ਜਦੋਂ ਸਿਲਾਈ ਲਾਉਣੀ ਆ ਫਿਰ ਆਪਾਂ ਇੱਥੇ ਗਲਾਈ ਜ਼ਰੂਰ ਦੇਣੀ ਆ। ਇਹ ਦੇਖੋ, ਇਦਾਂ ਜਦੋਂ ਆਪਾਂ ਗਲਾਈ ਦਿੰਨੇ ਆ, ਇੱਥੋਂ ਹਲਕਾ ਜਿਹਾ ਘਟੂਗਾ, ਅੱਧੇ ਇੰਚ ਤੋਂ ਵੀ ਘੱਟ ਉਹ ਕੋਈ ਗੱਲ ਨਹੀਂ, ਕਿਉਂਕਿ ਬ੍ਰੈਸਟ ਆਪਣੀ ਆਹ ਜਗ੍ਹਾ 'ਚ ਨਹੀਂ ਹੁੰਦੀ, ਬ੍ਰੈਸਟ ਆਪਣੀ ਇੱਥੇ ਹੁੰਦੀ ਆ। ਇੱਥੇ ਆਪਣੀ ਜਿੰਨੀ ਬ੍ਰੈਸਟ ਦਾ ਨਾਪ ਹੈਗਾ ਓਨਾ ਆਪਣਾ ਇੱਥੇ ਹੋਣਾ ਬਹੁਤ ਜ਼ਰੂਰੀ ਹੈਗਾ। ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਦੇਖੋ, ਪਲੇਟਸ ਆਪਾਂ ਇਹਨਾਂ ਦੀਆਂ ਪਾਵਾਂਗੇ ਸਾਢੇ ਗਿਆਰਾਂ ਇੰਚ ਤੇ। ਬਣਨ ਤੋਂ ਬਾਅਦ ਇਹਨਾਂ ਨੇ ਗਿਆਰਾਂ ਇੰਚ ਰੈਡੀ ਰਹਿ ਜਾਣਾ। ਨੀਚੇ ਨੂੰ ਇਹਨਾਂ ਦੀ ਲੈਂਥ ਰੱਖਣੀ ਆ ਆਪਾਂ ਸੱਤ ਇੰਚ। ਇਹਨਾਂ ਦੀ ਚੌੜਾਈ ਰੱਖਣੀ ਆ ਦੇਖੋ ਜੀ ਆਪਾਂ ਢਾਈ ਇੰਚ। ਹੁਣ ਆਪਾਂ ਦੇਖੋ ਪਾਉਣੀਆਂ ਨੇ ਜੀ ਸਾਈਡ ਵਾਲੀਆਂ ਪਲੇਟਸ। ਸਾਈਡ ਵਾਲੀ ਪਲੇਟ ਹੁੰਦੀ ਹੈ ਇਹ ਤੋਂ ਇੱਕ ਇੰਚ ਉੱਪਰ ਹੁੰਦੀ ਆ, ਆਹ ਵਾਲੀ ਕਮਰ ਦੇ ਨਿਸ਼ਾਨ ਤੋਂ ਉੱਪਰ। ਆਪਾਂ ਇੱਥੇ ਨਿਸ਼ਾਨ, ਇੱਥੇ ਸਕੇਲ ਰੱਖਣਾ ਆਹ ਵਾਲੇ ਨਿਸ਼ਾਨ ਤੇ, ਇਹਨੂੰ ਆਹ ਵਾਲੇ ਪੁਆਇੰਟ ਨਾਲ ਇਹ ਐਦਾਂ ਮਿਲਾ ਲੈਣਾ, ਇਹ ਐਦਾਂ, ਠੀਕ ਹੈ ਜੀ। ਆਹ ਦੇਖੋ, ਇਹਨੇ ਆਪਣੇ ਆਪ ਇੱਕ ਇੰਚ ਦਾ ਫਰਕ ਪੈ ਗਿਆ। ਇੱਥੋਂ ਆਪਾਂ ਦੇਖੋ ਜੀ ਦੋ ਇੰਚ ਦਾ ਪਾ ਦੇਣਾ ਫਰਕ। ਉਦੋਂ ਬਾਅਦ ਆਹ ਵਾਲੇ ਕਾਰਨਰ ਨੂੰ ਆਹ ਵਾਲੇ ਕਾਰਨਰ ਨਾਲ ਮਿਲਾ ਲੈਣਾ ਆਪਾਂ ਇਸ ਤਰ੍ਹਾਂ। ਇੱਥੇ ਵੀ ਦੇਖੋ ਜੀ ਆਪਾਂ ਦੋ ਇੰਚ ਦਾ ਫਰਕ ਪਾ ਦੇਣਾ। ਆ ਲਓ ਜੀ, ਇਹ ਹੋ ਗਈ ਆਪਣੀ ਫਰੰਟ ਵਾਲੇ ਪੱਲੇ ਦੀ ਸਾਰੀ ਮਾਰਕਿੰਗ। ਇੱਕ ਆਪਾਂ ਕਾਟ ਇੱਥੇ ਪਾਉਣੀ ਭੁੱਲ ਗਏ ਸੀ ਜੀ, ਆਪਾਂ ਤੁਹਾਨੂੰ ਹੁਣ ਪਾ ਕੇ ਦਿਖਾਉਣੇ ਆ। ਇਹ ਤਿਰਸੀ ਕਾਟ ਪੈਂਦੀ ਆ, ਇਹਦੇ ਨਾਲ ਆਪਣੇ ਮੋਢੇ ਡਿੱਗਦੇ ਨਹੀਂ ਹੈਗੇ ਤੇ ਮੋਢਿਆਂ 'ਚ ਫੁਲਾਵਟ ਨਹੀਂ ਆਉਂਦੀ ਹੈਗੀ। ਇਸ ਤਰ੍ਹਾਂ ਦੇਖੋ ਜੀ ਆਪਾਂ ਕਰ ਦੇਣੀ ਹੈਗੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਬੈਕ, ਮਤਲਬ ਕਿ ਬੈਕ ਵਾਲੀ ਕਾਟ ਕੋਲੋਂ ਕਟਿੰਗ ਕਰਨੀ ਹੁੰਦੀ ਹੈਗੀ। ਫਰੰਟ ਵਾਲੀ ਕਾਟ ਆਪਾਂ ਪਿਛਲਾ ਪੱਲਾ ਅਲੱਗ ਕਰਕੇ ਫੇਰ ਕਰਨੀ ਆ। ਆ ਲਓ ਜੀ, ਹੁਣ ਦੇਖੋ ਜਿੱਥੋਂ ਆਪਣੀ ਆ ਕਟਿੰਗ ਹੋ ਗਈ ਨਾ, ਇੱਥੋਂ ਆਪਣੀ ਸਿਲਾਈ ਕੱਟੀ ਗਈ। ਤੁਸੀਂ ਸਿਲਾਈ ਕਰਨ ਤੋਂ ਪਹਿਲਾਂ ਇੱਥੇ ਵੱਡੇ ਵਖੇ ਦੇ ਨਾਲ ਸਿਲਾਈ ਲਾ ਸਕਦੇ ਹੋਗੇ, ਫਿਰ ਤੁਹਾਨੂੰ ਸਿਲਾਈ ਕਰਨ 'ਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ।
ਆਹ ਦੇਖੋ ਜੀ, ਆਪਾਂ ਫਰੰਟ ਵਾਲਾ ਪੱਲਾ ਕੱਢਤਾ, ਬੈਕ ਵਾਲਾ ਸੌਰੀ ਕੱਢਤਾ। ਹੁਣ ਆਪਾਂ ਤੁਹਾਨੂੰ ਫਰੰਟ ਵਾਲੀ ਕਾਟ ਪਾ ਕੇ ਦਿਖਾਉਣੇ ਆ। ਆ ਚਾਰੇ ਤਹਿਾਂ ਆਪਾਂ ਬਿਲਕੁਲ ਨਾਲ ਬਰਾਬਰ ਮਿਲਾ ਕੇ ਰੱਖਣੀਆਂ ਨੇ। ਆਹ ਦੇਖੋ, ਜਦੋਂ ਨਾ ਆਪਾਂ ਫਰੰਟ ਵਾਲੀ ਇੱਕ ਇੰਚ ਦੀ ਕਾਟ ਪਾਉਣੇ ਆ, ਇੰਨਾ ਕੱਪੜਾ ਆਪਣਾ ਨਿਕਲ ਜਾਂਦਾ ਹੈਗਾ, ਨਾ ਆਪਣੇ ਮੋਢੇ 'ਚ ਵਾਲ ਪੈਣ, ਨਾ ਹੀ ਝੋਲ ਆਵੇ ਤੇ ਨਾ ਹੀ ਆਪਣਾ ਫਰੰਟ ਵਾਲਾ ਗਲਾ ਜਿਹੜਾ ਉਹ ਪਿੱਛੇ ਜਾਵੇ। ਹਾਂਜੀ, ਹੁਣ ਦੇਖੋ ਆਪਾਂ ਨਾ ਪਿਛਲੇ ਪੱਲੇ ਦੀ ਮਾਰਕਿੰਗ ਕਰਾਂਗੇ। ਦੇਖੋ, ਇਹਦੇ ਗਲੇ ਦੀ ਚੌੜਾਈ ਰੱਖਣੀ ਆ ਆਪਾਂ ਸਵਾ ਦੋ ਇੰਚ, ਠੀਕ ਹੈ ਜੀ, ਸਵਾ ਦੋ ਇੰਚ, ਤੇ ਨੀਚੇ ਨੂੰ ਆਪਾਂ ਇਹਦੀ ਲੈਂਥ ਰੱਖਣੀ ਹੈਗੀ ਚਾਰ ਇੰਚ। ਆ ਲਓ ਜੀ, ਆ ਲਓ ਜੀ, ਆ ਹੋ ਗਈ ਆਪਣੀ ਗਲੇ ਦੀ ਕਟਿੰਗ। ਜੇ ਇਸ ਨਾਪ ਦੇ ਸੂਟ ਵਿੱਚ ਆਪਾਂ ਬੈਂਡ ਨੈਕ ਰੈਡੀ ਕਰਨਾਗਾ, ਫੇਰ ਆਪਾਂ ਜਿਹੜਾ ਤੀਰਾ ਗਾ, ਫੇਰ ਆਪਣੇ ਤੀਰੇ ਦੀ ਕਟਿੰਗ ਦੇਖੋ ਜੀ ਹੋਊਗੀ ਸੱਤ ਇੰਚ ਤੇ। ਹੁਣ ਆਪਾਂ ਪਲੇਟ ਪਾਉਣੀ ਹੈਗੀ, ਪਲੇਟ ਆਪਾਂ ਸਾਢੇ ਗਿਆਰਾਂ ਇੰਚ ਤੇ ਨੀਚੇ ਨੂੰ ਆਪਾਂ ਇਹਦੀ ਲੈਂਥ ਰੱਖਣੀ ਹੈਗੀ ਇੱਕ ਇੰਚ ਫਰੰਟ ਵਾਲੀ ਨਾਲੋਂ ਵਧਾ ਕੇ, ਫਰੰਟ ਵਾਲੀ ਸੱਤ ਇੰਚ, ਇਹ ਬੈਕ ਵਾਲੀ ਅੱਠ ਇੰਚ, ਤੇ ਇਹਦੀ ਆਪਾਂ ਚੌੜਾਈ ਉਨੀ ਹੀ ਰੱਖਣੀ ਹੈ। ਆਪਾਂ ਬੈਕ ਵਾਲੀ ਪਲੇਟ ਦੇਖੋ ਜੀ ਤਾਂ ਵਧਾ ਕੇ ਰੱਖਦੇ ਹੁੰਨੇ ਆ, ਫਿਰ ਆਪਣੀ ਕਮੀਜ਼ ਦੇ ਪਿਛਲੇ ਪਾਸੇ ਕਮਰ ਅਤੇ ਹਿੱਪ ਦੇ ਵਿਚਾਲੇ, ਇੱਥੇ ਕਮਰ ਦਾ ਨਿਸ਼ਾਨ ਹੁੰਦਾ, ਇੱਥੇ ਹਿੱਪ ਦਾ, ਆਹ ਵਾਲੀ ਜਗ੍ਹਾ 'ਚ ਨਾ ਪਿੱਛੇ ਕਮਰ ਕੋਲੇ ਝੋਲ ਜਿਹਾ ਬਣ ਜਾਂਦਾ, ਬੁਲਬੁਲਾ ਜਿਹਾ ਬਣ ਜਾਂਦਾ, ਉਹ ਨਹੀਂ ਬਣਦਾ, ਫਿਰ ਫਿਟਿੰਗ ਪੂਰੀ ਪਰਫੈਕਟ ਆਉਂਦੀ ਆ। ਆਹ ਹੋ ਗਈ ਜੀ ਦੇਖੋ ਆਪਣੀ ਕੁੜਤੀ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਂਦੇ ਆ। ਆਹ ਦੇਖੋ ਜੀ, ਆਹ ਆਪਣੀਆਂ ਬਾਹਾਂ ਨੇ। ਬਾਹਾਂ ਤੇ ਲਾਈਨਿੰਗ ਤੁਸੀਂ ਚਾਹੋ ਤਾਂ ਪਹਿਲਾਂ ਵੀ ਅਟੈਚ ਐਦਾਂ ਸਿਲਾਈ ਮਾਰ ਕੇ ਕਰ ਸਕਦੇ ਹੋ, ਚਾਹੇ ਤੁਸੀਂ ਬਾਅਦ ਵਿੱਚ ਕਾਟ ਪਾਉਣ ਤੋਂ ਬਾਅਦ ਲਾਈਨਿੰਗ ਦੇ ਉੱਪਰ ਧਰ ਕੇ ਫੇਰ ਇਹਦੀ ਲਾਈਨਿੰਗ ਅਟੈਚ ਕਰ ਲਓ। ਇਸ ਤਰ੍ਹਾਂ ਦੇਖੋ ਜੀ ਆਪਾਂ ਰੱਖ ਲੈਣੀਆਂ ਨੇ। ਆਹ ਆਪਾਂ ਜਿਹੜੇ ਫਲਾਵਰ ਨੇ ਇਹ ਆਪਸ ਵਿੱਚ ਆਪਾਂ ਮਿਲਾਉਣੇ ਆਗੇ, ਇਹ ਇਸ ਤਰ੍ਹਾਂ। ਇਸ ਤਰ੍ਹਾਂ ਜੀ ਆਪਾਂ ਜਿਹੜੇ ਆਪਣੇ ਫੁੱਲ ਨੇ, ਇਹ ਜਿਹੜਾ ਕੱਪੜਾ ਕੋਈ ਵਧੂ ਘਟੂ ਉਹ ਆਪਾਂ ਆਹ ਦੇਖੋ ਇੰਨਾ ਕੱਪੜਾ ਵੱਧ ਘਟ ਗਿਆ, ਇਹ ਆਪਾਂ ਇਦਾਂ ਹੀ ਕੱਢ ਦੇਣਾ ਗਾ। ਆਹ ਲਓ ਜੀ, ਜਿਹੜੀ ਸਿੰਪਲ ਬਿਨਾਂ ਵਰਕ ਤੋਂ ਵਾਲੀ ਬਾਂਹ ਹੁੰਦੀ ਆ, ਉਹਨੂੰ ਆਪਾਂ ਡਾਇਰੈਕਟਲੀ ਧਰ ਕੇ ਕਟਿੰਗ ਕਰ ਸਕਦੇ ਹਾਂ। ਜਿਹਦੇ ਉੱਤੇ ਵਰਕ ਆਗਾ ਜਾਂ ਕੋਈ ਪ੍ਰਿੰਟ ਆ, ਉਹਦਾ ਆਪਾਂ ਨੂੰ ਸੈਂਟਰ ਕੱਢਣਾ ਜ਼ਰੂਰੀ ਹੁੰਦਾ। ਹੁਣ ਦੇਖੋ, ਆਪਾਂ ਬਾਂਹ ਦੀ ਕਟਿੰਗ ਕਰਨ ਦੇ ਲਈ ਨਾ ਆਪਾਂ ਮੋਢੇ ਦਾ ਨਾਪ ਲੈਣਾ। ਇੰਨਾ ਹਿੱਸਾ ਤਾਂ ਦੇਖੋ ਜੀ ਆਪਣਾ ਸਿਲਾਈ 'ਚ ਆ ਜਾਣਾ। ਇੱਥੇ ਆਪਾਂ ਇੰਚੀ ਟੇਪ ਰੱਖ ਕੇ ਫਰੰਟ ਵਾਲਾ ਮੋਢਾ ਨਾਪਣਾ ਆਪਾਂ। ਐਦਾਂ ਉਂਗਲ ਉੱਪਰ ਰੱਖਣੀ ਆ, ਆਹ ਵਾਲੇ ਹੱਥ ਨਾਲ ਘੁਮਾਉਣਾ। ਦੇਖੋ, ਮੋਢਾ ਹੈਗਾ ਆਪਣਾ ਸਾਢੇ ਅੱਠ ਇੰਚ ਤਿਆਰ, ਠੀਕ ਹੈ ਜੀ। ਸਾਢੇ ਅੱਠ ਇੰਚ ਆਪਣਾ ਮੋਢਾ ਤਿਆਰ ਆਗਾ। ਆਪਾਂ ਅੱਠ ਇੰਚ ਤੇ ਮਾਰਕ ਕਰਨਾ ਗਾ। ਕੱਪੜਾ ਆਪਣਾ ਪੂਰਾ ਪੂਰਾ, ਜੇ ਇਸ ਤੋਂ ਕੱਪੜਾ ਘੱਟ ਹੁੰਦਾ ਤਾਂ ਆਪਣੀ ਜਿਹਦੇ ਉੱਤੇ ਵਰਕ ਹੋਇਆ ਹੁੰਦਾ ਉਸ ਬਾਂਹ ਦੇ ਦੋਵੇਂ ਪਾਸੇ ਜੋੜ ਪੈਂਦਾ ਹੁੰਦਾ ਜੀ। ਆ ਲਓ ਜੀ, ਆਪਾਂ ਤਿੰਨ ਇੰਚ ਕਰ ਲੈਣਾ ਡਾਊਨ। ਤਿੰਨ ਇੰਚ ਡਾਊਨ ਕਰਨ ਤੋਂ ਬਾਅਦ ਉੱਪਰ ਆਪਾਂ ਨਿਸ਼ਾਨ ਲਾਵਾਂਗੇ ਢਾਈ ਇੰਚ ਤੇ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ। ਆਹ ਹੋ ਗਿਆ ਨੀਚੇ ਵਾਲਾ ਆਪਣਾ ਐਕਸਟਰਾ ਮਾਰਜਨ। ਆ ਲਓ ਜੀ, ਇਹਦਾ ਕਰ ਲੈਣਾ। ਦੇਖੋ ਜੀ, ਆਪਾਂ ਇਹ ਇਸ ਤਰ੍ਹਾਂ ਹਾਫ ਹਾਫ ਕਰਨ ਤੋਂ ਬਾਅਦ ਫਰੰਟ ਵਾਲੀ ਕਾਟ ਪਾਈ ਆ। ਦੇਖੋ ਜੀ, ਆਪਾਂ ਇੱਕ ਇੰਚ ਦੀ ਇੱਕ ਇੰਚ ਦੀ ਕਾਟ ਪਾਈ ਆ। ਆਪਾਂ ਆਪਾਂ ਇੱਕ ਇੰਚ ਦੀ ਕਾਟ ਹੀ ਇੱਥੇ ਪਾਉਣੀ ਆ, ਅੱਧਾ ਇੰਚ ਦੀ ਇੱਧਰ ਤੇ ਅੱਧਾ ਇੰਚ ਦੀ ਇੱਧਰ। ਤੇ ਇੱਥੋਂ ਆਪਾਂ ਨਾ ਡੂੰਘਾਈ ਘੱਟ ਪਾਉਣੀ ਆ, ਨਹੀਂ ਸਿਲਾਈ ਲਾਉਣ 'ਚ ਪ੍ਰੋਬਲਮ ਆਉਂਦੀ ਆ। ਇਸ ਤਰ੍ਹਾਂ ਆਪਾਂ ਗਲਾਈ ਦੇ ਦੇਣੀ ਆ। ਆ ਤਾਂ ਹੋ ਗਈ ਦੇਖੋ ਜੀ ਆਪਣੀ ਫਰੰਟ ਵਾਲੀ ਕਾਟ ਤੇ ਆਹ ਹੋ ਗਈ ਆਪਣੀ ਬੈਕ ਵਾਲੀ ਕਾਟ। ਗਲਾਈ ਆਪਾਂ ਸਿਰੇ ਤੱਕ ਪਾਉਣੀ ਹੈਗੀ। ਦੋ ਪੱਲੇ ਆਪਾਂ ਚੱਕ ਲੈਣੇ ਆ ਤੇ ਦੋ ਪਿੱਛੇ ਛੱਡ ਦੇਣੇ ਆ। ਦੋ ਪੱਲੇ ਪਿੱਛੇ ਛੱਡ ਕੇ ਜਦੋਂ ਆਪਾਂ ਕਾਟ ਪਾਉਣੀ ਆ ਨਾ, ਦੇਖੋ ਜਿਹੜਾ ਆਪਣੀ ਮਤਲਬ ਕਿ ਕੱਪੜੇ ਦਾ ਸਿੱਧਾ ਪਾਸਾ, ਉਹ ਦੋਵੇਂ ਤਹਿਾਂ ਆਪਸ ਵਿੱਚ ਜੁੜੀਆਂ ਹੋਣੀਆਂ ਚਾਹੀਦੀਆਂ ਨੇ। ਜਿੱਦਾਂ ਦੇਖੋ ਆਪਣੇ ਸੂਟ ਤੇ ਵਰਕ ਹੋਇਆ ਹੋਇਆ, ਜਿਹੜਾ ਆਪਣਾ ਵਰਕ ਦਾ ਸਿੱਧਾ ਪਾਸਾ, ਉਹ ਦੋਵੇਂ ਫੁੱਲ ਆਪਸ ਵਿੱਚ ਜੁੜੇ ਹੋਏ ਨੇ ਸਿੱਧੇ। ਚਾਹੇ ਤਾਂ ਸਿੱਧਿਆਂ ਨੂੰ ਜੋੜ ਲਓ, ਚਾਹੇ ਜੀ ਕੱਪੜੇ ਨੂੰ ਉਲਟ ਨੂੰ ਜੋੜ ਲਓ, ਫੇਰ ਆਪਣੀ ਕਾਟ ਫਰੰਟ ਵਾਲੀ ਬਿਲਕੁਲ ਸਹੀ ਪੈਂਦੀ ਆ। ਜਦੋਂ ਆਪਾਂ ਨਾ ਕਮੀਜ਼ ਸਟਿਚ ਕਰਦੇ ਆ ਤਾਂ ਇਹ ਕਾਟ ਫਰੰਟ ਵਾਲੇ ਪੱਲੇ ਦੇ ਨਾਲ ਹੀ ਅਟੈਚ ਹੁੰਦੀ ਆ, ਇੱਕ ਅੱਗੇ ਇੱਕ ਪਿੱਛੇ ਨਹੀਂ ਜਾਂਦੀ ਹੈਗੀ। ਆਹ ਲਓ ਜੀ, ਆਹ ਪੈ ਗਈ ਆਪਣੀ ਕਾਟ। ਇਸ ਤਰ੍ਹਾਂ ਹੋ ਜਾਂਦੀ ਆ ਆਪਣੀ ਬਾਂਹ ਦੀ ਕਟਿੰਗ। ਬਾਂਹ ਦੀ ਕਟਿੰਗ ਮੇਰੀ ਮਤਲਬ ਕਿ ਬਾਂਹ ਪਹਿਲਾਂ ਕਟਿੰਗ ਕੀਤੀ ਹੋਈ ਸੀ, ਤਾਂ ਕਰਕੇ ਤੁਹਾਨੂੰ ਦੱਸਦੇ ਆ। ਦੇਖੋ, ਜਿੰਨੀ ਤੁਹਾਡੀ ਬਾਂਹ ਤਿਆਰ ਆ, ਉਹਦੇ ਨਾਲੋਂ ਤੁਸੀਂ ਤਿੰਨ ਇੰਚ ਕੱਪੜਾ ਐਕਸਟਰਾ ਰੱਖਣਾ ਹੁੰਦਾ। ਆਪਾਂ ਦੇਖੋ ਇੰਨੀ ਤਿਆਰ ਆ ਗਈ ਆਪਣੀ ਬਾਂਹ। ਆਪਣੀ ਬਾਂਹ ਹੈਗੀ ਆ ਦੇਖੋ ਇਹ ਸੋਲਾਂ ਇੰਚ ਤਿਆਰ, ਉੱਪਰ ਇੰਨਾ ਕੁ ਹਿੱਸਾ ਅੱਧਾ ਕੁ ਸਿਲਾਈ ਚ ਆਜੂ, ਬਾਕੀ ਆ ਨੀਚੇ ਆ ਜੂਗਾ। ਫੋਲਡਿੰਗ ਵਾਸਤੇ ਕੱਪੜਾ ਆਪਾਂ ਦੇਖੋ ਜਿੰਨਾ ਵੀ ਮਤਲਬ ਕਿ ਵਰਕ ਵਾਲਿਆਂ ਦਾ ਛੱਡਿਆ ਹੋਇਆ ਸੀ ਆਪਾਂ ਓਨਾ ਉਦਾਂ ਹੀ ਰੱਖ ਲਿਆ। ਠੀਕ ਹੈ ਜੀ, ਜਿੰਨੀ ਤੁਹਾਡੀ ਮੂਹਰੀ ਆ ਓਨੀ ਤੁਸੀਂ ਰੱਖ ਕੇ ਇਸ ਤਰ੍ਹਾਂ ਆਹ ਵਾਲੇ ਪੁਆਇੰਟ ਦੇ ਨਾਲ ਇਸ ਤਰ੍ਹਾਂ ਜੀ ਮਿਲਾ ਲੈਣਾ। ਇਸ ਤਰ੍ਹਾਂ ਹੋ ਜਾਂਦੀ ਹੈਗੀ ਆਪਣੀ ਕੁੜਤੀ ਦੀ ਕਟਿੰਗ। ਠੀਕ ਹੈ ਜੀ, ਆ ਲਓ ਜੀ, ਆ ਸੀਗੀਆਂ ਜੀ ਅਠਾਰਾਂ ਬ੍ਰੈਸਟ ਦੀਆਂ ਕਾਟਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।